ਹੇ ਗਾਇਸ, ਲੈ ਕੇ ਹਾਜ਼ਰ ਹਾਂ ਜ਼ੀਜ਼ੇ ਪੈਰ ਬਿੰਦੀ ਜ਼, ਪੋਲਾ ਜਿਹਾ ਬੋਲਣਾ। ਜ਼ਮਾਨਾ, ਜ਼ਹਿਰ, ਜ਼ਬਰਦਸਤੀ, ਜ਼ਰਨਾ, ਜ਼ਹਿਰੀਲਾ, ਜ਼ਖਮ, ਜਵਾਨੀ, ਜਲੀਲ, ਜ਼ਮੀਨ, ਜ਼ਰੂਰਤ, ਜ਼ਰਬਾ, ਜਮੀ, ਜਰਦ, ਜ਼ਰੂਰੀ। ਜੱਜੇ ਕੰਨਾ ਜ਼ਾਰ, ਜ਼ਾਹਿਰ, ਜਾਂਝੀਆਂ, ਜਾਈ, ਜਾਤ, ਜਾਰੋ ਜਾਰੀ। ਜੱਜੇ ਸਿਹਾਰੀ ਜ਼ਿੰਦਗੀ, ਜ਼ਿਆਦਾ, ਜਿੱਦ, ਜ਼ਿੰਮੇਵਾਰੀ, ਜਿੰਦੂਆ, ਜਿੰਮਾ, ਜ਼ਿਕਰ, ਜ਼ਿਲ੍ਹਾ, ਫਿਰ ਜ਼ਿਕਰ ਜਿੰਦ ਜੱਜੇ ਸਿਹਾਰੀ ਵਾਲੇ। ਇਸੇ ਤਰ੍ਹਾਂ ਜੱਜੇ ਬਿਹਾਰੀ ਵਾਲੇ ਜੀਆ, ਜੀਰੀ, ਜੀਰਾ। ਜੱਜੇ ਔਂਕੜ ਜ਼ੁਲਮ, ਜੁੰਮੇ, ਜ਼ੁਲਮੀ, ਜ਼ੁਲੇਖਾ। ਜੱਜੇ ਦੁਲੈਂਕੜ ਜੂੰ, ਜੂਆਂ। ਜ਼ਜ਼ੇ ਪੈਰ ਬਿੰਦੀ ਲਾਮ ਜੇਵਰ। ਜੱਜੇ ਤਲਾਮਾ ਪੈਰ ਬਿੰਦੀ ਜ਼ੈਬਰਾ, ਜੈਕਾਰਾ। ਜੱਜੇ ਹੋੜਾ ਜੋ ਜ਼ੋਰਦਾਰ, ਜ਼ੋਰ, ਜੋਸ਼। ਇਸੇ ਤਰ੍ਹਾਂ ਜੱਜੇ ਕਨੌੜਾ ਜੌਂ, ਜਲੌ, ਲਿਖਣਾ ਭੁੱਲ ਗਈ। ਜੱਜੇ ਅੱਧਕ ਜੱਜ, ਜੱਜੇ ਟਿੱਪੀ ਜੰਜ, ਜੰਜੀਰ, ਜਜੀਰ ਲਿਖ ਹੋ ਗਿਆ, ਜੀਜਾ ਪਾਣਾ ਸੀਗਾ, ਸੌਰੀ। ਇਹ ਮੇਜ਼ਾਂ, ਸੰਜਮੀ, ਪੁਰਜੇ, ਵੀਜ਼ਾ, ਜਜ਼ਬਾਤ, ਨਿਮਾਜ਼ ਗੁਜ਼ਾਰੀ, ਸਬਜ਼ੀ, ਚੀਜ਼, ਦਹਿਲੀਜ਼, ਰਜ਼ਾਈ, ਨਜ਼ਾਰੇ, ਮੰਜ਼ਲ, ਮਨਜ਼ੂਰੀ, ਮੁਲਾਜ਼ਮ, ਬਾਜ, ਆਵਾਜ਼, ਬਾਜ਼ਾਰ, ਹਾਜ਼ਰ, ਦਰਵਾਜ਼ੇ, ਮੀਰਜ਼ਾਦੇ, ਅੰਗਰੇਜ਼ੀ, ਗਰਜ਼, ਲਾਜ਼ਮੀ, ਕਬਜ਼ਾ, ਰੁਜ਼ਗਾਰ, ਰੋਜ਼ਾ, ਮੇਜ਼ਾਂ, ਮਰਜ਼, ਮਰਜ਼ੀ। ਜ਼ਹਿਰੀਲਾ, ਜ਼ਹਿਮਤ, ਮੰਜ਼ਲ, ਬਿਜ਼ਨ, ਗਾਜੀ, ਵਾਜੀ। ਇਹ ਸਾਰੇ ਅੱਖਰਾਂ ਨਾਲ ਜੱਜੇ ਪੈਰ ਬਿੰਦੀ ਪੈਂਦੀ ਹੈ। ਧੰਨਵਾਦ।